ਜਪੀ ਜਾ ਮਨ ਮੇਰਿਆ, ਜਪੀ ਜਾ ਮਨ ਮੇਰਿਆ, ਜਪੀ ਜਾ ਮਨ ਮੇਰਿਆ, ਜਪੀ ਜਾ ਮਨ ਮੇਰਿਆ, ਜਪੀ ਜਾ ਰਾਧੇ ਰਾਧੇ। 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 ਜਪੀ ਜਾ ਮਨ ਮੇਰਿਆ, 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 ਜਪੀ ਜਾ ਰਾਧੇ ਰਾਧੇ। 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 ਜਪੀ ਜਾ ਰਾਧੇ ਰਾਧੇ, ਜਪੀ ਜਾ ਰਾਧੇ ਰਾਧੇ, ਜਪੀ ਜਾ ਰਾਧੇ ਰਾਧੇ, ਜਪੀ ਜਾ ਰਾਧੇ ਰਾਧੇ। ਜਪੀ ਜਾ ਮਨ ਮੇਰਿਆ, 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 ਜਪੀ ਜਾ ਰਾਧੇ ਰਾਧੇ। ਜਪੀ ਜਾ ਰਾਧੇ ਰਾਧੇ, ਜਪੀ ਜਾ ਰਾਧੇ ਰਾਧੇ, ਜਪੀ ਜਾ ਰਾਧੇ ਰਾਧੇ, ਜਪੀ ਜਾ ਰਾਧੇ ਰਾਧੇ। ਓਏ ਜਪੀ ਜਾ ਮਨ ਮੇਰਿਆ, ਜਪੀ ਜਾ ਰਾਧੇ ਰਾਧੇ। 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 ਜਪੀ ਜਾ ਰਾਧੇ ਰਾਧੇ, ਜਪੀ ਜਾ ਰਾਧੇ ਰਾਧੇ। ਓਏ ਜਪੀ ਜਾ ਮਨ ਮੇਰਿਆ, ਜਪੀ ਜਾ ਰਾਧੇ ਰਾਧੇ। ਜਪੀ ਜਾ ਮਨ ਮੇਰਿਆ।
ਜਪੀ ਜਾ ਰਾਧੇ ਰਾਧੇ, ਜਪੀ ਜਾ ਮਨ ਮੇਰਿਆ, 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 ਜਪੀ ਜਾ ਰਾਧੇ ਰਾਧੇ, ਜਪੀ ਜਾ ਰਾਧੇ ਰਾਧੇ, ਜਪੀ ਜਾ ਰਾਧੇ ਰਾਧੇ, ਓਏ ਜਪੀ ਜਾ ਮਨ ਮੇਰਿਆ, ਜਪੀ ਜਾ ਰਾਧੇ ਰਾਧੇ, ਜਪੀ ਜਾ ਮਨ ਮੇਰਿਆ, ਜਪੀ ਜਾ ਰਾਧੇ ਰਾਧੇ।
ਸਾਰੇ ਕ੍ਰਿਸ਼ਨ ਜੀ ਦੇ ਭਗਤਾਂ ਨੂੰ ਸਾਡੇ ਵੱਲੋਂ ਹੱਥ ਜੋੜ ਕੇ ਸ੍ਰੀ ਰਾਧੇ ਰਾਧੇ। ਅੱਜ ਅਸੀਂ ਆਪਣੇ ਦਰਸ਼ਕਾਂ ਦੇ ਚਰਨਾਂ ਵਿੱਚ ਸ੍ਰੀ ਨਾਮਦੇਵ ਜੀ ਦੀ ਜਨਮ ਗਾਥਾ ਦੋਵਾਂ ਚੈਨਲਾਂ ਤੋਂ ਪੇਸ਼ ਕਰਾਂਗੇ। ਇੱਕ ਚੈਨਲ ਹੈ GS Gulshan 3468, ਦੂਜਾ ਹੈ ਸਟਾਰ ਜੋਗੋਵਾਲੀਆ। ਸੋ ਅਸੀਂ ਆਸ ਕਰਦੇ ਹਾਂ ਕਿ ਸਾਨੂੰ ਪੂਰਾ ਤੁਹਾਡੇ ਵੱਲੋਂ ਹੁੰਗਾਰਾ ਤੇ ਪ੍ਰੇਮ ਮਿਲੇਗਾ। GS Gulshan, star Jogowalia, ਇਹ ਦੋਵਾਂ ਚੈਨਲਾਂ ਦੇ ਦਰਸ਼ਕਾਂ ਨੂੰ ਸਾਡੇ ਵੱਲੋਂ ਹੱਥ ਜੋੜ ਕੇ ਨਮਸਕਾਰ, ਜੈ ਸ੍ਰੀ ਕ੍ਰਿਸ਼ਨ, ਰਾਧੇ ਰਾਧੇ, ਜੈ ਹਿੰਦ। ਸੋ ਆਓ ਹੁਣ ਅਸੀਂ ਪੇਸ਼ ਕਰਾਂਗੇ ਭਗਤ ਸ੍ਰੀ ਨਾਮਦੇਵ ਜੀ ਦੀ ਜਨਮ ਗਾਥਾ।
ਤੇਰੇ ਤੋਂ ਸ਼ਾਮਾ ਵਾਰੇ, ਬਲਿਹਾਰੇ ਭਗਤਾਂ ਤੋਂ, ਤੇਰੇ ਤੋਂ ਸ਼ਾਮਾ ਵਾਰੇ, ਬਲਿਹਾਰੇ ਭਗਤਾਂ ਤੋਂ, ਤੇਰੇ ਤੋਂ ਸ਼ਾਮਾ ਵਾਰੇ। ਦਰ ਬਿਦਰ ਦੇ ਜਾ ਕੇ ਸ਼ਾਮਾ ਕੀਤੇ ਖੇਲ ਨਿਆਰੇ। ਦਰ ਬਿਦਰ ਦੇ ਜਾ ਕੇ ਸ਼ਾਮਾ ਕੀਤੇ ਖੇਲ ਨਿਆਰੇ। ਗੁਲੀਆਂ ਛੱਡ ਕੇ ਕੇਲੇ ਦੀਆਂ ਸਿੱਕੜ ਖਾ ਲਏ ਸਾਰੇ। ਗੁਲੀਆਂ ਛੱਡ ਕੇ ਕੇਲੇ ਦੀਆਂ ਸਿੱਕੜ ਖਾ ਲਏ ਸਾਰੇ। ਦੁਰਜੋਧਨ ਦੇ ਮੇਵੇ ਤਿਆਗੇ, ਦੁਰਜੋਧਨ ਦੇ ਮੇਵੇ ਤਿਆਗੇ, ਆਪ ਬਿਦਰ ਚਿਤਕਾਰੇ, ਬਲਿਹਾਰੇ ਭਗਤਾਂ ਤੋਂ, ਤੇਰੇ ਤੋਂ ਸ਼ਾਮਾ ਵਾਰੇ, ਬਲਿਹਾਰੇ ਭਗਤਾਂ ਤੋਂ, ਤੇਰੇ ਤੋਂ ਸ਼ਾਮਾ ਵਾਰੇ, ਬਲਿਹਾਰੇ ਭਗਤਾਂ ਤੋਂ, ਤੇਰੇ ਤੋਂ ਸ਼ਾਮਾ ਵਾਰੇ।
ਮੋਰ ਧਵਜ ਜੇ ਭਗਤ ਨੇ ਕਿਹੜੇ ਪੁੱਤਰ ਚੀਰ ਕੇ ਚਾੜ੍ਹ ਦੇਵੇ, ਕਿਹੜਾ ਮਾਂ ਪਿਓ ਹੋਰਾਂ ਲਈ ਜੋ ਪੁੱਤਰ ਹੱਥੀਂ ਮਾਰ ਦੇਵੇ। ਅੰਤ ਨਹੀਂ ਪੁੱਛਣਾ ਚਾਹੀਦਾ, ਅੰਤ ਨਹੀਂ ਪੁੱਛਣਾ ਚਾਹੀਦਾ, ਭਗਵਾਨ ਦੇ ਕੰਮ ਨਿਆਰੇ। ਬਲਿਹਾਰੇ ਭਗਤਾਂ ਤੋਂ ਤੇਰੇ ਤੋਂ ਸ਼ਾਮਾਂ ਵਾਰੇ, ਬਲਿਹਾਰੇ ਭਗਤਾਂ ਤੋਂ ਤੇਰੇ ਤੋਂ ਸ਼ਾਮਾਂ ਵਾਰੇ, ਬਲਿਹਾਰੇ ਭਗਤਾਂ ਤੋਂ। ਬਲਿਹਾਰੇ ਭਗਤਾਂ ਤੋਂ ਤੇਰੇ ਤੋਂ ਸ਼ਾਮਾਂ ਵਾਰੇ, ਬਲਿਹਾਰੇ ਭਗਤਾਂ ਤੋਂ ਤੇਰੇ ਤੋਂ ਸ਼ਾਮਾਂ ਵਾਰੇ। ਨਿਕਲ ਪੱਥਰ ਚੋਂ ਢੋਡਾ ਖਾ ਗਿਆ, ਪੀਤੀ ਲੱਸੀ ਜੱਟ ਦੀ। ਨਿਕਲ ਪੱਥਰ ਚੋਂ ਢੋਡਾ ਖਾ ਗਿਆ, ਪੀਤੀ ਲੱਸੀ ਜੱਟ ਦੀ। ਪੱਠੇ ਦੱਥੇ ਖੂਹ ਪਿਆ ਵਾਹਵੇ, ਜੰਗੀ ਫੜ ਲਈ ਅੱਤ ਦੀ। ਪੀਤ ਪੈਗੰਬਰ ਪਰਮੇਸ਼ਰ ਦੇ, ਪੀਤ ਪੈਗੰਬਰ ਪਰਮੇਸ਼ਰ ਦੇ, ਹੁੰਦੇ ਭਗਤ ਪਿਆਰੇ। ਬਲਿਹਾਰੇ ਭਗਤਾਂ ਤੋਂ ਤੇਰੇ ਤੋਂ ਸ਼ਾਮਾਂ ਵਾਰੇ, ਬਲਿਹਾਰੇ ਭਗਤਾਂ ਤੋਂ ਤੇਰੇ ਤੋਂ ਸ਼ਾਮਾਂ ਵਾਰੇ, ਬਲਿਹਾਰੇ ਭਗਤਾਂ ਤੋਂ ਤੇਰੇ ਤੋਂ ਸ਼ਾਮਾਂ ਵਾਰੇ। ਭਗਤ ਤੇ ਭਗਵਾਨ ਦੀ ਗਾਥਾ ਕੋਈ ਕੋਈ ਸੁਣੇ ਸੁਣਾਵੇ। ਇਹ ਅੰਮ੍ਰਿਤ ਰਸ ਵਾਲੀ ਬਾਣੀ ਵੈ ਵਡਭਾਗੀ ਗਾਵੇ। ਸੈਣ ਭਗਤ ਜੈਦੇਵ ਤੇ ਬਾਣੀ, ਸੈਣ ਭਗਤ ਜੈਦੇਵ ਤੇ ਬੈਣੀ, ਮੀਰਾ ਲਵੇ ਨਜ਼ਾਰੇ। ਬਲਿਹਾਰੇ ਭਗਤਾਂ ਤੋਂ ਤੇਰੇ ਤੋਂ ਸ਼ਾਮਾਂ ਵਾਰੇ, ਬਲਿਹਾਰੇ ਭਗਤਾਂ ਤੋਂ ਤੇਰੇ ਤੋਂ ਸ਼ਾਮਾਂ ਵਾਰੇ, ਬਲਿਹਾਰੇ ਭਗਤਾਂ ਤੋਂ।
Gurcharan ਕਹੇ ਹੁਣ ਬਖਸ਼ ਦਾਤਿਆ, ਕੁਝ ਕੁਝ ਸਿਫਤਾਂ ਗਾਵਾਂ। ਤੇਰੇ ਭਗਤਾਂ ਦੀ ਕਰ ਮਹਿਮਾ, ਮਨ ਦੀ ਮੈਲ ਮਿਟਾਵਾਂ। ਹੋ ਤੇਰੇ ਭਗਤਾਂ ਦੀ ਕਰ ਮਹਿਮਾ, ਮਨ ਦੀ ਮੈਲ ਮਿਟਾਵਾਂ। ਦਿਲ ਕਰਦਾ ਭਗਤਾਂ ਦੀ ਪੀਂਘੇ, ਦਿਲ ਕਰਦਾ ਭਗਤਾਂ ਦੀ ਪੀਂਘੇ, ਲੈ ਲਾਂ ਝੂਟ ਹੁਲਾਰੇ, ਬਲਿਹਾਰੇ ਭਗਤਾਂ ਤੋਂ, ਤੇਰੇ ਤੋਂ ਜਾਵਾਂ ਵਾਰੇ, ਬਲਿਹਾਰੇ ਭਗਤਾਂ ਤੋਂ, ਤੇਰੇ ਤੋਂ ਜਾਵਾਂ ਵਾਰੇ, ਬਲਿਹਾਰੇ ਭਗਤਾਂ ਤੋਂ, ਤੇਰੇ ਤੋਂ ਜਾਵਾਂ ਵਾਰੇ, ਬਲਿਹਾਰੇ ਭਗਤਾਂ ਤੋਂ। ਤੂੰ ਪ੍ਰਹਲਾਦ ਨੇ ਕਿੰਜ ਧਿਆਇਆ, ਜਾਣੇ ਕੁੱਲ ਜਮਾਨਾ। ਉਹ ਬਾਲ ਅਵਸਥਾ ਦੇ ਵਿੱਚ ਤੂੰ ਨੇ ਲੁੱਟਿਆ ਨਾਮ ਖਜ਼ਾਨਾ। ਉਹ ਬਾਲ ਅਵਸਥਾ ਵਿੱਚ ਤੂੰ ਨੇ ਲੁੱਟਿਆ ਨਾਮ ਖਜ਼ਾਨਾ। ਵੇਖ ਦੁਖੀ ਪ੍ਰਹਲਾਦ ਭਗਤ ਨੂੰ ਕੀੜੀ ਰੂਪ ਜੇ ਧਾਰੇ, ਬਲਿਹਾਰੇ ਭਗਤਾਂ ਦੇ, ਤੇਰੇ ਤੋਂ ਜਾਵਾਂ ਵਾਰੇ, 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 ਬਲਿਹਾਰੇ ਭਗਤਾਂ ਦੇ, ਤੇਰੇ ਤੋਂ ਜਾਵਾਂ ਵਾਰੇ।